ਮੈਂ ਸ਼ੁਰੂ ਕਰਤਾ, ਬਸ ਤੁਸੀਂ ਖੜ ਜਾਓ।
ਲੈ ਕੇ ਖੜ ਜੂਆਂ।
ਹਾਂ, ਬਸ ਤੁਸੀਂ ਲੈ ਕੇ ਹੀ ਖੜ ਜਾਓ।
ਦੇਖੋ ਮੜੀ ਚੱਕ।
ਤੁਹਾਡਾ ਪੇਜ ਬਣਿਆ ਹੋਇਆ ਜੀ ਨੈਟ ਤੇ, ਇੰਸਟਾਗ੍ਰਾਮ?
ਹਾਂਜੀ ਹਾਂਜੀ ਹਾਂਜੀ।
ਗਾਈ ਵੀ ਤੂੰ ਬਣਾ ਯਾਰ।
ਇੱਕ ਵੀਡੀਓ ਨੇ ਕਿਰਪਾ ਕੀਤੀ ਆ ਹੁਣ।
ਨਾ ਵਧੀਆ ਜੀ, ਬਹੁਤ ਵਧੀਆ ਜੀ।
ਗਾਣਾ ਵੀ ਗਾਉਣਾ ਸੀ ਨੇ ਢਾਬੇ ਦਾ।
ਧੰਨਵਾਦ।
ਹਾਂ, ਆ ਜਾਓ, ਸਰਕਲ ਬਣਾ ਲਓ। ਖੁੱਲਾ ਰਹੇ ਆ।
ਹਾਂ ਜੀ ਹਾਂ, ਕਿੰਨੇ ਕਿੰਨੇ ਤਿੰਨ ਤਿੰਨ ਇੱਕ ਪਾਸੇ।
ਐ ਐ ਬਣਾਏ ਖੜਨੇ ਨਾਲੇ ਲੈ, ਪਤਾ ਕੀ ਗੱਲ ਆ, ਉਹਦੇ ਤੇ ਪੌਣੀ ਖਾਲੀ ਰਹਿੰਦੀ ਆ। ਇਹਨੂੰ ਕਰ ਹੋਰ ਚੱਕ ਲੈ ਭਾਈ।
ਇਹ ਕਿਹੜਾ ਨੂਰ ਗਰੁੱਪ ਆ ਜੀ?
ਨਹੀਂ ਜੀ, ਬਿੰਦਰ ਬੇਬੇ ਜੱਟ ਗਰੁੱਪ।
ਵੀਡੀਓ ਵੀਡੀਓ ਬਣ ਰਹੀ ਹੈ ਬਾਈ ਜੀ, ਵੀਡੀਓ ਕਰ
ਰੈਡੀ ਆ? ਸਾੜੀ ਕਰ ਹੱਥ ਜੇ। ਗੱਡੀ ਢਾਬੇ ਮੂਹਰੇ ਲਾ ਕੇ ਚਾਰੇ ਬੱਤੀਆਂ ਜਗਾ ਕੇ,
ਢਾਬੇ ਮੂਹਰੇ ਲਾ ਕੇ ਚਾਰ ਬੱਤੀਆਂ ਜਗਾ ਕੇ,
ਢਾਬੇ ਮੂਹਰੇ ਲਾ ਕੇ ਚਾਰੇ ਬੱਤੀਆਂ ਜਗਾ ਕੇ,
ਗੱਡੀ ਢਾਬੇ ਮੂਹਰੇ ਲਾ ਕੇ ਚਾਰ ਬੱਤੀਆਂ ਜਗਾ ਕੇ।
ਹੋਟਲ ਤੇ ਪਹਿਲੀ ਵਾਰੀ ਆਈ, ਲੱਗੀ ਆ ਬੜੀ ਭੁੱਖ ਮੁੰਡਿਆ ਵੇ, ਦੱਸ ਕਾਹਦੀ ਕਾਹਦੀ ਸਬਜ਼ੀ ਬਣਾਈ।
ਲੱਗੀ ਏ ਬੜੀ ਭੁੱਖ ਮੁੰਡਿਆ, ਦੱਸ ਕਾਹਦੀ ਕਾਹਦੀ ਸਬਜ਼ੀ ਬਣਾਈ। ਲੱਗੀ ਏ ਬੜੀ ਭੁੱਖ ਮੁੰਡਿਆ, ਦੱਸ ਕਾਹਦੀ ਕਾਹਦੀ ਸਬਜ਼ੀ ਬਣਾਈ। ਲੱਗੀ ਏ ਬੜੀ ਭੁੱਖ ਮੁੰਡਿਆ, ਦੱਸ ਕਾਹਦੀ ਕਾਹਦੀ ਸਬਜ਼ੀ ਬਣਾਈ। ਲੱਗੀ ਏ ਬੜੀ ਭੁੱਖ ਮੁੰਡਿਆ।
ਢਾਬੇ ਮੂਹਰੇ ਲਾ ਕੇ ਚਾਰੇ ਬੱਤੀਆਂ ਜਗਾ ਕੇ,
ਗੱਡੀ ਢਾਬੇ ਮੂਹਰੇ ਲਾ ਕੇ ਚਾਰ ਬੱਤੀਆਂ ਜਗਾ ਕੇ,
ਢਾਬੇ ਮੂਹਰੇ ਲਾ ਕੇ ਚਾਰੇ ਬੱਤੀਆਂ ਜਗਾ ਕੇ,
ਗੱਡੀ ਢਾਬੇ ਮੂਹਰੇ ਲਾ ਕੇ ਚਾਰ ਬੱਤੀਆਂ ਜਗਾ ਕੇ।
ਦਾਲ ਮੂੰਗੀ ਦੀ ਬਣੀ ਆ ਮਟਿਆਰੇ,
ਦਾਲ ਮੂੰਗੀ ਦੀ ਬਣੀ ਏ ਮੁਟਿਆਰੇ,
ਦੇਸੀ ਘਿਓ ਦਾ ਲਾਇਆ ਤੜਕਾ, ਕੱਕ ਸੁਰ ਕੰਡੇ ਆਣ ਕੇ ਨਜ਼ਾਰੇ।
ਦੇਸੀ ਘਿਓ ਦਾ ਲਾਇਆ ਤੜਕਾ, ਅੱਗ ਸੂਰਜਾਂ ਦੇ ਆਉਣਗੇ ਨਜ਼ਾਰੇ। ਦੇਸੀ ਘਿਓ ਦਾ ਲਾਇਆ ਤੜਕਾ, ਅੱਗ ਸੂਰਜਾਂ ਦੇ ਆਉਣਗੇ ਨਜ਼ਾਰੇ। ਦੇਸੀ ਘਿਓ ਦਾ ਲਾਇਆ ਤੜਕਾ, ਅੱਗ ਸੂਰਜਾਂ ਦੇ ਆਉਣਗੇ ਨਜ਼ਾਰੇ। ਦੇਸੀ ਘਿਓ ਦਾ ਲਾਇਆ ਤੜਕਾ, ਅੱਗ ਸੂਰਜਾਂ ਦੇ ਆਉਣਗੇ।
ਸੋਹਣਿਆ ਸੀ ਤਾਂ ਤੇਰਾ ਬੜਾ ਮਸ਼ਹੂਰ ਵੇ,
ਸੋਹਣਿਆ ਸੀ Dhaba ਤੇਰਾ ਬੜਾ ਮਸ਼ਹੂਰ ਵੇ,
ਲਾੜ ਦੇ ਪਰੌਠੇ ਮੈਂ ਤਾਂ ਜਾਣਾ ਬੜੀ ਦੂਰ ਵੇ,
ਲਾੜ ਦੇ ਪਰੌਂਠੇ ਮੈਂ ਤਾਂ ਜਾਣਾ ਬੜੀ ਦੂਰ ਵੇ,
ਲਾੜ ਦੇ ਪਰੌਠੇ ਮੈਂ ਤਾਂ ਜਾਣਾ ਬੜੀ ਦੂਰ ਵੇ,
ਲਾੜ ਦੇ ਪਰੌਂਠੇ ਮੈਂ ਤਾਂ ਜਾਣਾ ਬੜੀ ਦੂਰ ਵੇ।
ਪਤਲਾ ਮਹੀਨਾ ਪਿੰਡੇ ਆ ਗਿਆ ਪਸੀਨਾ,
ਭਾਦੋ ਦਾ ਮਹੀਨਾ ਪਿੰਡੇ ਆ ਗਿਆ ਪਸੀਨਾ,
ਪਤਲਾ ਮਹੀਨਾ ਪਿੰਡੇ ਆ ਗਿਆ ਪਸੀਨਾ,
ਭਾਦੋ ਦਾ ਮਹੀਨਾ ਪਿੰਡੇ ਆ ਗਿਆ ਪਸੀਨਾ।
ਤੇਰੇ ਕੂਲਰਾਂ ਨੇ, ਤੇਰੇ ਏਸੀਆਂ ਨੇ, ਤੇਰੇ ਏਸੀਆਂ ਨੇ ਸੀਨੇ ਠੰਡ ਪਾਈ, ਬੜੀ ਭੁੱਖ ਮੁੰਡਿਆ ਵੇ ਦੱਸ
ਤੇਰੇ ਕੂਲਰਾਂ ਨੇ, ਤੇਰੇ ਏਸੀਆਂ ਨੇ, ਕਾਦੀ ਕਾਦੀ ਸਬਜ਼ੀ ਬਣਾਈ, ਲੱਗੀ ਆ ਬੜੀ ਭੁੱਖ ਮੁੰਡਿਆ ਵੇ ਦੱਸ ਕਾਦੀ ਕਾਦੀ ਸਬਜ਼ੀ ਬਣਾਈ, ਲੱਗੀ ਆ ਬੜੀ ਭੁੱਖ ਮੁੰਡਿਆ, ਦੱਸ ਕਾਦੀ ਕਾਦੀ ਸਬਜ਼ੀ ਬਣਾਈ, ਲੱਗੀ ਆ ਬੜੀ ਭੁੱਖ ਮੁੰਡਿਆ, ਦੱਸ ਕਾਦੀ ਕਾਦੀ ਸਬਜ਼ੀ ਬਣਾਈ।
ਸਤਿ ਸ੍ਰੀ ਅਕਾਲ ਜੀ। ਅਸੀਂ ਅੱਜ ਪਹੁੰਚੇ ਹਾਂ bhure da dhaba, ਬਹੁਤ ਮਸ਼ਹੂਰ Dhaba, ਸ਼ੱਕਰ ਦੀ ਚਾਹ ਤੇ ਵਧੀਆ ਖਾਣਾ, ਪੂਰਾ ਟੇਸਟੀ ਖਾਣਾ ਇਹਨਾਂ ਦਾ ਹੁੰਦਾ, ਤੁਰੰਤ ਬਣਾ ਕੇ ਦਿੰਦੇ ਆ। ਇਹ ਨਹੀਂ ਹੈਗਾ ਵੀ ਬਾਸੀ ਬਾਸੀ, ਬਹੁਤ ਵਧੀਆ ਖਾਣਾ। ਆਉਂਦੇ ਜਾਂਦੇ ਰਹਿੰਦੇ ਇਹਨਾਂ ਕੋਲ, ਬਹੁਤ ਸਤਿਕਾਰਯੋਗ ਬੰਦੇ ਆ, ਬਹੁਤ ਵਧੀਆ ਬੰਦੇ ਆ ਜੀ। ਕੋਈ ਵੀ ਆਉਂਦਾ ਜਾਂਦਾ ਇਹਨਾਂ ਦੇ ਢਾਬੇ ਤੇ ਜ਼ਰੂਰ ਖੜ ਕੇ ਜਾਇਆ ਕਰੋ। ਇਹਨਾਂ ਦੀ ਚਾਹ ਤਾਂ ਗੁੜ ਵਾਲੀ ਜ਼ਰੂਰ ਪੀ ਕੇ ਜਾਇਆ ਕਰੋ, ਬਹੁਤ ਵਧੀਆ ਚਾਹ ਬਣਾਉਂਦੇ, ਬਹੁਤ ਸਵਾਦ ਚਾਹ।
ਨੀ ਰਾਈ ਰਾਈ ਰਾਈ, ਨੀ ਰਾਈ ਰਾਈ ਰਾਈ, ਰਾਈ ਰਾਈ ਰਾਈ, ਮੈਂ ਕਿਹਾ ਰਾਈ ਰਾਈ ਰਾਈ। Dhaba ਭੂਰੇ ਦਾ, Dhaba ਭੂਰੇ ਦਾ, ਨੀ Dhaba ਭੂਰੇ ਦਾ, Dhaba ਭੂਰੇ ਦਾ, ਪੀ ਕੇ ਜਾਈ Dhaba ਭੂਰੇ ਦਾ, ਗੁੜਦੀ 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 ਪੀ ਕੇ ਜਾਈ Dhaba ਭੂਰੇ ਦਾ।
ਲਾਲ ਲਾਲ ਮੱਕੀ ਦੀਆਂ ਰੋਟੀਆਂ ਮੈਂ ਲਾ ਲੀਆਂ,
ਲਾਲ ਲਾਲ ਮੱਕੀ ਦੀਆਂ ਰੋਟੀਆਂ ਮੈਂ ਲਾ ਲੀਆਂ, ਲਾਲ ਲਾਲ ਮੱਕੀ ਦੀਆਂ ਰੋਟੀਆਂ ਮੈਂ ਲਾ ਲੀਆਂ, ਲਾਲ ਲਾਲ ਮੱਕੀ ਦੀਆਂ ਰੋਟੀਆਂ ਮੈਂ ਲਾ ਲੀਆਂ।
ਨੀ ਸਾਗ 'ਚ ਮੱਖਣ ਪਾਇਆ,
ਨੀ ਸਾਗ ਚ ਮੱਖਣ ਪਾਇਆ,
ਢਾਬੇ ਆ ਜਾਇਓ, ਰੰਗਲਾ ਪਲੰਗ ਢਹਾਇਆ,
ਢਾਬੇ ਆ ਜਾਇਓ, ਢਾਬੇ ਆ ਜਾਇਓ, ਰੰਗਲਾ ਪਲੰਗ ਢਹਾਇਆ, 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 ਢਾਬੇ ਆ ਜਾਇਓ।